ਮੈਂ ਰਾਮ ਨਾਥ, ਵਾਈਸ ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ ਲੁਧਿਆਣਾ ਦਿਹਾਤੀ। ਅੱਜ ਮੈਂ Pb91news24 ਦੇ ਰਾਹੀਂ ਆਪਣੇ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਭਗਵਾਨ ਦੇ, ਕ੍ਰਿਸ਼ਨ ਭਗਵਾਨ ਦੇ ਜਨਮ ਦਿਨ ਤੇ ਹੋਣ ਤੇ ਲੱਖ ਲੱਖ ਵਧਾਈ ਦਿੰਦਾ। ਭਗਵਾਨ ਕ੍ਰਿਸ਼ਨ ਜੀ ਨੇ ਨੇਕੀ ਤੇ ਬਦੀ ਦਾ ਖਾਤਮੇ ਲਈ ਉਪਦੇਸ਼ ਦਿੱਤਾ, ਇੱਕ ਅੰਧ ਵਿਸ਼ਵਾਸ ਨੂੰ ਖਤਮ ਕੀਤਾ। ਅੰਧ ਵਿਸ਼ਵਾਸ ਕਰਕੇ ਇਹਨਾਂ ਦੇ ਮਾਮਾ ਜੀ ਨੂੰ ਇਹ ਸੀਗਾ ਵੀ ਕ੍ਰਿਸ਼ਨ ਭਗਵਾਨ ਜੀ ਵੱਡੇ ਹੋ ਕੇ ਮੈਨੂੰ ਮਾਰ ਦੇਣਗੇ। ਇਸ ਲਈ ਇਹਨਾਂ ਦੇ ਮਾਮਾ ਜੀ, ਮਾਮੇ ਨੇ, ਕੰਸ ਨੇ ਇਹਨਾਂ ਦੇ ਪਿਤਾ ਜੀ ਨੂੰ, ਦੇਵਕੀ ਜੀ ਤੇ ਵਾਸੂਦੇਵ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਇਸ ਤੋਂ ਪਹਿਲਾਂ ਜਿੰਨੀਆਂ ਕੁੜੀਆਂ ਹੋਈਆਂ, ਸਾਰੀਆਂ ਕੰਸ ਨੇ ਮਰਵਾਈਆਂ। ਕ੍ਰਿਸ਼ਨ ਭਗਵਾਨ ਤਾਂ ਖੁਦ ਆਪ ਭਗਵਾਨ ਸੀ। ਇਹਨਾਂ ਦੇ ਜਨਮ ਤੇ ਵੀ ਸਾਰਾ ਕੁਝ ਨਿਕਲ ਗਏ, ਜੇਲ੍ਹ ਚੋਂ ਨਿਕਲ ਗਏ। ਬਾਅਦ ਦੇ ਵਿੱਚ ਲੰਬੀ ਸਟੋਰੀ ਆ। ਸੋ ਅੱਜ ਮੈਂ pb91news24 ਦੇ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਪ੍ਰਮਾਤਮਾ ਕ੍ਰਿਸ਼ਨ ਭਗਵਾਨ ਇਹਨਾਂ ਦੇ ਸਾਰੇ ਦੇਸ਼ ਵਾਸੀਆਂ ਨੂੰ ਤੰਦਰੁਸਤ ਰੱਖਣ, ਸੁੱਖ ਸ਼ਾਂਤੀ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਮੈਂ ਫੇਰ ਦੁਬਾਰਾ ਭਗਵਾਨ ਕ੍ਰਿਸ਼ਨ ਭਗਵਾਨ ਦੀ ਜੈ। ਸ਼੍ਰੀ ਕ੍ਰਿਸ਼ਨ ਭਗਵਾਨ ਬੰਸਰੀ ਵਾਲੇ, ਬੋਲ ਬੰਸਰੀ ਵਾਲੇ ਤੇਰੀ ਸਦਾ ਹੀ ਜੈ।
ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰ ਸਾਹਨੇਵਾਲ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਲੱਖ ਲੱਖ ਮੁਬਾਰਕਾਂ ਦਿੰਦਾ ਵਾਂ। ਅੱਜ ਦਾ ਦਿਨ ਬਹੁਤ ਹੀ ਵਧੀਆ ਹੈ। ਅੱਜ ਦੇ ਅੱਜ ਦੇ ਦਿਨ ਮੰਦਰਾਂ ਵਿੱਚ ਬੜੀ ਰੌਣਕ ਹੈ। ਸਾਰਿਆਂ ਨੂੰ ਜਨਮ ਅਸ਼ਟਮੀ ਦੀ ਲੱਖ ਲੱਖ।